ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੰਦ ਨਵੇਂ ਦੇ ਵਿੱਚ। ਚੰਦ ਨਵਾਂ ਪਿੰਡ ਆ ਜਿਹੜਾ ਮਿੱਤਰੋ ਇੱਕ ਮੋਗੇ ਜ਼ਿਲ੍ਹੇ ਦਾ ਵੱਡਾ ਪਿੰਡ ਆ। ਚੰਦ ਪੁਰਾਣਾ ਨਵਾਂ ਚੰਦ ਦੇ ਆਪਸ ਦੇ ਵਿੱਚ ਦੋਵੇਂ ਗੁਆਂਢੀ ਪਿੰਡ ਆ। ਤੇ ਇਹ ਪਿੰਡ ਜਿਹੜਾ ਪੁਰਾਣਾ ਚੰਦ ਰਹਿ ਜਾਂਦਾ, ਉਹ ਰਹਿ ਜਾਂਦਾ ਵਾ ਮਿੱਤਰੋ ਜਦੋਂ ਆਪਾਂ ਕੋਟਕਪੂਰੇ ਤੋਂ ਬਾਘੇ ਪੁਰਾਣੇ ਨੂੰ ਜਾਂਦੇ ਰੋਡ ਦੇ ਉੱਤੇ, ਤੇ ਉਸੇ ਪਿੰਡ ਤੋਂ ਹੀ ਜਗ੍ਹਾ ਬਾਬਾ ਜੀ ਦੀ ਜਗ੍ਹਾ ਦੇ ਕੋਲੋਂ ਸੜਕ ਆਉਂਦੀ ਹੈ ਜਿਹੜੀ ਸਿੱਧੀ ਉਹ ਨਵੇਂ ਚੰਦ ਦੇ ਵਿੱਚ ਆਉਂਦੀ ਆ। ਤੇ ਇੱਕ ਮਿੱਤਰੋ ਪੰਸਾਰ ਕੰਪਨੀ ਦੀ ਮਸ਼ੀਨ ਵਿਕਾਊ ਆ ਜਿਹੜੀ ਕਿ ਤਲਵੰਡੀ ਭਾਈ ਦੀ ਬਣੀ ਹੋਈ ਆ। ਬਾਕਮਾਲ ਮਸ਼ੀਨ ਆ, ਕਾਪੀ ਹੈ ਨਹੀਂ ਇਹਦੀ, ਪਹਿਲਾਂ ਦੱਸ ਦੇਵਾਂ। ਚੌਦਾਂ ਮਾਡਲ ਆ, ਇੰਜਣ ਸਾਰਾ ਜਿਹੜਾ ਪਾਵਰ ਇੰਜਣ ਦੀ ਪੂਰੀ ਆ, ਜੇ ਕੋਈ ਬਲੋ ਮਾਰਦੀ ਹੋਵੇ ਕੋਈ ਦਿੱਕਤ ਹੀ ਹੈ ਨਹੀਂ, ਕਹਿਣ ਤੋਂ ਭਾਵ ਕੱਟ ਰਹਿੰਦਾ ਪਾਸੇ ਖੜਾ ਹੋਇਆ ਵਾ। ਮੰਨ ਲਓ ਲੋਕਲ ਮਸ਼ੀਨ ਇਹ ਚੱਲੀ ਹੋਈ ਆ। ਇਹਦੀ ਕੀਮਤ ਆ ਜਿਹੜੀ ਉਹ ਛੇ ਲੱਖ ਰੁਪਈਆ ਰੱਖੀ ਹੋਈ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ। ਚੌਦਾਂ ਮਾਡਲ ਆ, ਟਾਇਰ ਤੁਸੀਂ ਮੂਹਰਲੇ ਦੇਖ ਲੈ ਪੁੱਤ, ਨਜ਼ਦੀਕ ਤੋਂ ਇਹਦੇ ਵਿਖਾ ਦੇ। ਇੰਜਣ ਉਂਜਣ ਦੀ ਪਾਵਰਫੁੱਲ ਆ ਨਾ? ਓਕੇ ਬਾਈ, ਠੀਕ ਆ ਬਾਈ। ਤੇ ਕਾਪੀ ਬਾਈ ਫਿਰ ਤੇਰੇ ਕੋਲ ਗਵਾਚ ਗਈ ਸੀ ਕਿ ਕਿਵੇਂ?
ਨਹੀਂ, ਕਾਪੀ ਬਈ ਪਹਿਲਾਂ ਹੀ ਨਹੀਂ ਬਣੀ ਇਹਦੀ ਯਾਰ। ਹਾਂ, ਬਣੀ ਨਹੀਂ, ਪਹਿਲਾਂ ਹੀ ਨਹੀਂ ਬਣੀ ਗੀ।
ਅੱਛਾ, ਬਣੀ ਹੋਈ ਨਹੀਂ ਇਹਦੀ। ਠੀਕ ਆ ਬਾਈ, ਠੀਕ ਆ।
ਹਾਂ ਹਾਂ, ਉਵੇਂ ਕਾਈ ਹਰ ਓਕੇ ਆ ਤੇ ਮਸ਼ੀਨ ਵਧੀਆ ਵਾ, ਰੰਗ ਰੀਜਨਲ ਰੰਗ ਆ ਸਾਰਾ ਤੇ ਇੰਜਨ ਹੈਡ ਡਿਸਪੋਜ਼ਲ ਆ, ਕੋਈ ਪ੍ਰੈਸ਼ਰ ਨਹੀਂ ਘਟਾਉਂਦਾ, ਕੋਈ ਬਲੋ ਨਹੀਂ ਮਾਰਦਾ ਗਾ, ਪੂਰਾ ਇੰਜਨ ਆਪਣਾ ਵਧੀਆ ਵਾ।
ਉਵੇਂ ਕਾਗਜ਼ੀ ਕਾਰਵਾਈ ਦੀ ਓਕੇ ਹੋਊਗੀ। ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ। ਅੱਛਾ, ਜੇ ਜਿਹੜਾ ਦੂਜਾ ਕਟਰ ਬਣਾਇਆ ਹੋਇਆ ਕੀ ਨਾਮ ਦਾ ਪਿੱਛੇ ਲੱਗਦਾ ਜਿਹੜਾ,
ਐਸ ਐਸ ਐਮ ਐਸ ਆ ਬਈ, ਉਹ ਲੈਣਾ ਤਾਂ ਕਿਸੇ ਨੇ ਉਹਦਾ ਰੇਟ ਅੱਡ ਹੋਊਗਾ।
ਉਹਦਾ ਅੱਡ ਹੋ ਜਾਊਗਾ ਰੇਟ।
ਹਾਂ, ਅੱਡ ਹੋਊਗਾ।
ਠੀਕ ਆ,
ਹਾਂ, ਤੇ ਟਾਇਰ ਨਾਲ ਦੇ ਹੀ ਆ, ਘੱਟੋ ਸੱਠ ਪੈਂਹਠ ਪੈਸੇ ਟਾਇਰ ਆ ਤੇ ਮਗਲੇ ਸੱਠ ਪੈਂਹਠ ਪੈਸੇ ਜਿਹੜੇ ਮਗਲੇ ਰੇੜੇ ਦੇ ਲੱਗੇ ਉਹ ਜਮਾਂ ਨਵੇਂ ਪਏ, ਉਹ ਰੇੜੇ ਦੇ ਉਵੇਂ ਹੀ ਲੱਗੇ ਆ, ਜਮਾਂ ਮਸ਼ੀਨ ਦੇ ਲੱਗੇ ਹੀ ਨਹੀਂ ਗੇ।
ਠੀਕ ਆ, ਠੀਕ ਆ, ਠੀਕ ਆ ਵੀਰੇ। ਚੱਲੀ ਲੋਕਲ ਹੀ ਆ ਵੀਰੇ?
ਲੋਕਲ ਲੋਕਲ ਚੱਲੀ ਆ ਵੀਰੇ, ਲੋਕਲ ਚੱਲੀ ਆ, ਦੂਜੇ ਥਾਂ ਮਸ਼ੀਨ ਆ ਇਹ ਤੇ ਲੋਕਲ ਚੱਲੀ ਆ, ਆਪਾਂ ਨੂੰ ਸੱਤ ਅੱਠ ਸੀਜ਼ਨ ਲਈ ਨੂੰ ਹੋ ਗਏ ਆ।
ਲੋਕਲ ਚੱਲੀ ਆ। ਠੀਕ ਆ, ਠੀਕ ਆ ਵੀਰੇ। ਆਪਾਂ ਇੱਥੇ ਪਿੰਡਾਂ ਵਾਲਾ ਲੋਕਲ ਪਿੰਡ ਦੇ ਛੇ ਲੱਖ ਰੁਪਏ ਕੀਮਤ ਰੱਖੀ ਹੈ ਹਨਾ, ਵਿੱਚੋਂ ਮਾਨਤਾਨ ਕਰ ਦਿਆਂਗੇ।
ਹਾਂ ਹਾਂਜੀ, ਛੇ ਲੱਖ ਰੁਪਇਆ। ਹਾਂ, ਮਾਨਤਾਨ ਹੋ ਜਾਊਗਾ ਜੀ।
ਠੀਕ ਆ। ਅੱਛਾ, ਇੱਕ ਚਵਾਈ ਵਾਲੀ ਮਸ਼ੀਨ ਆ ਬਾਈ।
ਇੱਕ ਚਵਾਈ ਵਾਲੀ ਮਸ਼ੀਨ ਆ ਬਈ, ਆਪਾਂ ਨਾ ਇਹ ਲਈ ਸੀਗੀ, ਪਹਿਲਾਂ ਗਾਵਾਂ ਰੱਖੀਆਂ ਸੀਗੀਆਂ, ਤਿੰਨ ਗਾਵਾਂ ਲਈਆਂ ਸੀਗੀਆਂ ਤੇ ਗਾਵਾਂ ਆਪਾਂ ਨੂੰ ਨਹੀਂ ਠੀਕ ਰਹੀਆਂ ਤੇ ਆਪਾਂ ਗਾਵਾਂ ਵੇਚ ਕੇ ਮਹੀਆਂ ਲਈਆਂ ਵਾ ਤੇ ਸਿਰਫ ਦੋ ਢਾਈ ਮਹੀਨੇ ਮਸ਼ੀਨ ਚੱਲੀ ਆ ਇਹ।
ਠੀਕ ਆ, ਠੀਕ ਆ, ਠੀਕ ਆ ਵੀਰੇ, ਠੀਕ ਆ।
ਨਵੀਂ ਲਈ ਸੀ ਵੈਂਸਰ ਦੀ ਤੇ ਇਹ ਹੈ ਡਰਮ ਇੱਕ ਆਪਣਾ, ਤਿੰਨ ਡਰਮ ਵੀ ਚੱਲ ਪੈਣਗੇ, ਵੱਡੀ ਮਸ਼ੀਨ ਆ ਇਹ।
ਵੱਡੀ ਮਸ਼ੀਨ ਆ, ਡਰਮ ਭਾਵੇਂ ਤਿੰਨ ਵੀ ਚਲਾ ਲਾ।
ਹਾਂ ਤਿੰਨ ਹਾਂ ਤਿੰਨ ਡਰਮ ਚਲਾ ਲਾ ਭਲਾ ਦੀ ਤੇ ਬਸ ਆਪਾਂ ਦੋ ਢਾਈ ਮਹੀਨੇ ਚੱਲੀ, ਜਮਾਂ ਓਕੇ ਮਸ਼ੀਨ, ਨਵੀਂ ਮਸ਼ੀਨ ਆ ਇਹ।
ਠੀਕ ਆ। ਇਹਦੀ ਇਹ ਮਹਿੰਗੀ ਬਹੁਤ ਆ ਨਵੀਂ ਹਨਾ ਬਾਈ?
ਨਵੀਂ ਤਾਂ ਬਾਈ ਅੜਤਾਲੀ ਉਣੰਜਾ ਹਜ਼ਾਰ ਦੀ ਆ। ਹਾਂ, ਅਠੱਤੀ ਹਜ਼ਾਰ ਦੇ ਦਾਂਗੇ ਬਾਈ ਆਪਾਂ, ਅਠੱਤੀ ਹਜ਼ਾਰ ਦੀ।
ਹੂੰ, ਹੁਣ ਕਿੰਨੇ ਦੀ ਦੇ ਦੇਗਾ ਵੀਰੇ? ਕਿੰਨੇ ਦੀ? ਅਠੱਤੀ ਮਾਨਤਨ ਵਿੱਚੋਂ।
ਹਾਂ, ਬਸ ਥੋੜ੍ਹਾ ਘਣਾ ਹੀ ਹੋਊਗਾ ਵੀ, ਮੈਂ ਰੇਟ ਜਾਇਜ਼ ਹੀ ਰੱਖਿਆ ਆਪਾਂ ਇਹਦਾ।
ਠੀਕ ਆ, ਇਹ ਗੱਲ ਹੈਗੀ ਨਵੀਂ ਮਸ਼ੀਨ ਆ, ਜਿਹਨੇ ਨਵੀਂ ਲੈਣੀ ਆ ਫਿਰ ਉਹਦੇ ਲਈ ਤਾਂ ਲਾਹੇਵੰਦ ਚੀਜ਼ ਆ।
ਹਾਂ ਹਾਂਜੀ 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 ਗਿਆਰਾਂ ਬਾਰਾਂ ਹਜ਼ਾਰ ਰੁਪਇਆ ਘੱਟ ਜਾਣੀ ਆ।
ਬਾਕੀ ਇੱਕ ਕੰਮ ਹੋਰ ਵੀ ਹੈ, ਬੁਕਿੰਗ ਕਰਾ ਕੇ ਮਿਲਦੀ ਆ, ਐ ਨਹੀਂ ਮਿਲ ਜਾਂਦੀ ਜਾਂਦੇ ਹਨਾ,
ਹਾਂਜੀ ਹਾਂਜੀ, ਬੁਕਿੰਗ ਕਰਾਉਣੀ ਪੈਂਦੀ ਆ। ਹਾਂਜੀ, ਬਾਕੀ ਬਿੱਲ ਲੈਣਾ ਜੋ ਬਿੱਲ ਵੀ ਦਵਾ ਦਾਂਗੇ ਅਗਲੇ ਨੂੰ ਜਿਹਨੂੰ ਲੈਣਾ ਹੋਇਆ।
ਬਿੱਲ ਵੀ ਮਿਲ ਜੂਗਾ।
ਹਾਂ, ਬਿੱਲ ਵੀ ਉਹਨਾਂ ਕੋਲ ਆਪਾਂ ਕਟਾਇਆ ਨਹੀਂ ਉਹਦੇ, ਜੇ ਕਿਸੇ ਕੋਲ ਸਬਸਿਡੀ ਲੈਣੀ ਆ।
ਠੀਕ ਆ ਬਾਈ। ਲੈ ਵੀ ਇਹ ਤਾਂ ਬਾਈ ਦੇ ਹੈਗੇ ਸਾਧਨ। ਹੁਣ ਆਪਾਂ ਆਜੋ ਵੇਖਦੇ ਅੱਗੇ ਬਾਈ ਦੀਆਂ ਮੱਝਾਂ। ਲੈ ਮਿੱਤਰੋ, ਹੁਣ ਆਪਾਂ ਬਾਈ ਦੀਆਂ ਵੇਖਦੇ ਆ ਮੱਝਾਂ, ਸਾਰੀ ਡਿਟੇਲ ਮੱਝਾਂ ਦੀ ਜਾਣ ਕੇ ਦਿੰਨਾ, ਕਿਹੜੀ ਮੈਂਹ ਕੀ ਦੁੱਧ ਆ, ਕਿੰਨੇ ਦੇ ਚੱਲਦੀ ਆ। ਆਜੋ ਮਿਲਦੇ ਆ ਬਾਈ ਨੂੰ। ਇਹ ਚਿੱਟੀ ਕੱਟੀ ਵੀ ਆ ਬਾਈ ਦੇ ਕੋਲ ਇੱਕ ਹਨਾ ਬਾਈ?
ਹਾਂਜੀ, ਇਹ ਰੱਖੀ ਆ ਬੂਰੀ ਮੈਂ ਦੀ ਆ।
ਇਹ ਯਾਰ ਕਿਹੜੀ ਮੈਂਹ ਦੀ ਆ ਬਾਈ? ਅੱਛਾ, ਉਹ ਨਹੀਂ ਵੇਚਦਾ ਤੂੰ ਹਨਾ? ਹੈ
ਨਹੀਂ ਨਹੀਂ, ਇਹ ਨਹੀਂ ਵੇਚਣੀ ਬਾਈ,
ਕੱਟੀ ਕਰਕੇ ਰੱਖਣੀ ਆ।
ਕੱਟੀ ਕਰਕੇ ਸਾਡੇ ਬੰਦੇ ਕਹਿੰਦੇ
ਠੀਕ ਆ ਬਾਈ, ਯੂਜ਼ ਕਰ ਲਾ ਦੋ। ਲੈ ਮਿੱਤਰੋ, ਹੁਣ ਬਾਈ ਦੇ ਕੋਲੇ ਜਾਨਵਰ ਪੂਰੇ ਟੌਪ ਤੇ ਆਪਾਂ ਬਾਈ ਦੇ ਜਿਹੜੇ ਜਾਨਵਰ ਵੇਖਣੇ ਆ ਜਿਹੜੇ ਵਿਕਾਊ ਆ, ਆਜੋ ਮਿਲਦੇ ਆ ਬਾਈ ਨੂੰ। ਬਾਈ ਮੈਂ ਲਾ ਲਿਓ ਵੀਰੇ ਇੱਕ ਵਾਰੀ ਆਪਣਾ ਇੱਥੇ। ਹੋਰ ਵੀਰੇ ਇਹ ਜਾਨਵਰ ਆ ਫਿਰ ਵਿਕਾਊ ਹੈ?
ਹਾਂ ਬਾਈ, ਇਹ ਦੋ ਜਾਨਵਰ ਵਿਕਾਊ ਆ, ਇਹ ਦੋਂਦੀ ਝੋਟੀ ਆ ਇਹ।
ਠੀਕ ਆ।
ਤੇ ਦੋ ਦੰਦ ਆ ਜਾਂ ਤੇ ਦਸ ਕਿਲੋ ਦਾ ਤਿਆਰ ਆ।
ਠੀਕ ਆ। ਦੋ ਦੰਦ ਝੋਟੀ ਆ, ਦਸ ਕਿਲੋ ਦੁੱਧ ਤਿਆਰ ਆ।
ਹਾਂ, ਸੂਈ ਨੂੰ ਇਹਨੂੰ ਹੋ ਗਏ ਬਾਰਾਂ ਬਾਰਾਂ ਤੇਰਾਂ ਦਿਨ ਸੂਈ ਨੂੰ।
ਠੀਕ ਆ। ਕੱਟਾ ਮਗਰ ਕੱਟੀ?
ਕੱਟੀ ਕੱਟੀ ਆ ਬਾਈ।
ਠੀਕ ਆ। ਤੇ ਅੱਛਾ, ਸੋਹਣੀ ਸੁਨੱਖੀ ਚੰਗੀ ਆ ਹਨਾ?
ਹਾਂ, ਪੂਰੀ ਸੋਹਣੀ ਸੁਨੱਖੀ ਆ, ਹਾਂਜੀ।
ਹੂੰ। ਤੇ ਵੀਰੇ ਕੀ ਰੇਟ ਰੱਖਾਂਗੇ ਆਪਾਂ ਇਹਦਾ?
ਇਹਦਾ ਬਈ ਇੱਕ ਲੱਖ ਪੰਜ ਹਜ਼ਾਰ ਰੁਪਿਆ।
ਇੱਕ ਲੱਖ ਪੰਜ ਹਜ਼ਾਰ ਰੁਪਏ ਮਾਨਤਾਨ ਵਿੱਚੋਂ ਵੀਰੇ।
ਹਾਂਜੀ, ਬਸ ਮਾਰਦਾ ਥੋੜਾ ਘਣਾ ਕਰਾ, ਰੇਟ ਜਾਇਜ਼ ਹੀ ਰੱਖਿਆ ਆਪਾਂ।
ਹਾਂ, ਝੋਟੀ ਥੱਲੋਂ ਥੱਲੋਂ ਵੀ ਬੜੀ ਖਬਰਦਾਰ ਆ।
ਹਾਂਜੀ ਹਾਂਜੀ, ਹਜੇ ਟਾਈਮ ਹੀ ਕੁਛ ਨਹੀਂ ਹੋਇਆ ਚੋਣ ਨੂੰ।
ਹੂੰ, ਤੋਰਦੀ ਹੈ ਵੀਰੇ ਮਾੜੀ ਜੀ ਨੂੰ?
ਹਾਂ, ਤੋਰਦੇ ਆ।
ਖੋਲ ਦੇ ਭਰਾ। ਹਾਂ, ਝੋਟੀ ਬਹੁਤ ਚੰਗੀ ਆ ਹਨਾ। ਲੈ ਵੀ ਥੱਲੋਂ ਥੱਲੋਂ ਵਾਕਈ ਗੜਵੀ ਵਰਗੀ ਪਈ ਆ। ਇਹੋ ਜੀ ਕੱਟੀ ਪਈ ਦੁੱਧ ਤੇ ਲਾਈਆਂ ਹੁਣ ਦਸ ਲੈ ਕੇ ਕੀ ਮਾੜੀਆਂ। ਦੋਂਦੀ ਕੱਟੀ ਹੈ।
ਦੋਂਦੀ ਬਾਈ, ਦੋਂਦੀ ਆ।
ਹੂੰ, ਚੰਗੇ ਸੀਮਨ ਸੂਮਨ ਦੀ ਹੋਊਗੀ ਕਿਸੇ ਦੀ, ਪਤਾ ਨਹੀਂ ਕੀਤਾ ਵੀਰੇ?
ਹਾਂ ਬਾਈ, ਚੰਗੇ ਸੀਮਨ ਦੀ ਆ। ਨਹੀਂ ਬਈ, ਆਪਾਂ ਉਹ ਨਾ ਪਤਾ ਕੀਤਾ ਹੀ ਨਾ ਕੋਈ ਵਾਲਾ ਸੱਚ ਹੀ ਮੰਨਦਾ ਯਾਰ।
ਹੂੰ, ਨਹੀਂ ਠੀਕ ਆ ਕੱਟੀ ਬਾਈ। ਇੱਕ ਲੱਖ ਪੰਜ ਚੋਂ ਮਾਨਤਾਨ ਕਿੰਨੇ ਦੀ ਦੇ ਦਈਏ?
ਹਾਂ ਬਾਈ, ਮਾਨਤਾਨ ਕਰ ਦਾਂਗੇ।
ਹਾਂ ਤੇ ਨਾ।
ਬਸ ਦੋ ਹਜ਼ਾਰ ਘਟਾ ਦਾਂਗੇ ਯਾਰ, ਬਾਹਲਾ ਨਹੀਂ ਆਪਾਂ ਕਰਨਾ ਐਵੇਂ। ਆਪਾਂ ਕੋਈ ਇੱਕ ਵੀਹ ਮੰਗ ਲਏ ਤਾਂ ਪੰਦਰਾਂ ਮੰਗ ਲੈਂਦੇ ਫਾਇਦਾ ਨਹੀਂ ਕੋਈ।
ਲੱਖ ਦੀ ਦੇ ਦਈਏ?
ਬਸ ਹਾਂ ਨਾ ਹੀ ਆ ਇੱਥੇ ਬਸ।
ਹਾਂ ਬਸ ਠੀਕ ਆ, ਜਾਣ ਦੇ। ਅੱਛਾ, ਦੋ ਨੰਬਰ ਤੇ ਮੈਂ ਜਿਹੜੀ ਬਾਈ, ਇਹ ਕਿੰਨੇ ਦਿਨ ਲੈਂਦੀ ਵੀਰੇ?
ਆਹ ਗੱਭਣ ਆ, ਇਹ ਗੱਭਣ ਆ ਬਾਈ। ਇਹ ਬਾਈ ਇਹ ਲਊਗੀ ਦਸ ਗਿਆਰਾਂ ਦਿਨ ਹਜੇ।
ਦਸ ਗਿਆਰਾਂ ਦਿਨ। ਇਹਨੇ ਦੁੱਧ ਕਿੰਨਾ ਕੁ ਦਿੱਤਾ ਹੋਇਆ ਵੀਰੇ?
ਬਾਈ ਉਹ ਤਾਂ ਕਹਿੰਦੇ ਬਾਰਾਂ ਤੇਰਾਂ ਕਿਲੋ ਪਹਿਲੇ ਦੂਜੇ ਸੂਏ ਸੂਣ ਆਏ ਨੇ ਹੁਣ।
ਦੂਜੇ ਸੂਏ ਸੂਣਾ ਲੈ ਕੇ ਆਂਦੀ ਹੈ।
ਹਾਂਜੀ ਹਾਂਜੀ, ਲੈ ਕੇ ਆਂਦੀ ਆ।
ਠੀਕ ਆ ਬਾਈ, ਠੀਕ ਆ। ਠੀਕ ਚੰਗੀ ਆ ਝੋਟੀ ਵੀਰੇ। ਇਹ ਕਿੰਨੇ ਦੀ ਦੇ ਦਿਆਂਗੇ ਵੱਡੇ ਬਾਈ?
ਇਹ ਬਾਈ ਇੱਕ ਦਸ ਦੀ।
ਇੱਕ ਦਸ ਦੀ। ਜੇ ਕੋਈ ਜੋੜਾ ਹੀ ਲੈਣ ਵਾਲਾ ਭਰਾ ਹੋਵੇ ਬਾਈ?
ਜੋੜਾ ਮਾਨਤਾਨ ਖੁੱਲਾ ਕਰ ਦਾਂਗੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਜੇ ਤੁਸੀਂ ਜੋੜਾ ਖਰੀਦਦੇ ਫਿਰ ਮਾਨਤਾਨ ਖੁੱਲਾ ਹੋ ਜੂ। ਮੈਂ ਦੁੱਧ ਵਾਲੀ ਆ ਇਹ ਵੀ ਬਾਈ, ਲੇਵਾ ਝੋਟੀ ਚੰਗਾ ਤਿਆਰ ਕਰੂਗੀ
ਹਾਂਜੀ ਬਾਈ। ਹਾਂ ਬਾਈ, ਬਾਈ ਪਏ ਪਏ ਦਸ ਗਿਆਰਾਂ ਦਿਨ ਦੇ ਹਜੇ।
ਹੈਂ।
ਹਜੇ ਦਸ ਗਿਆਰਾਂ ਦਿਨ ਪਏ ਆ ਹਜੇ ਦੇ।
ਹਾਂ, ਦਸਾਂ ਦਿਨਾਂ ਦੀ ਸੋਹਣੀ ਤਿਆਰ ਹੋ ਜਾਣਾ ਇਹਨੇ ਥੱਲੋਂ ਬਾਈ।
ਚਾਰੂ ਚੂਰੂ ਬਹੁਤ ਆ, ਕੁਛ ਪਾਈ ਆ ਇਹਨੂੰ ਬਾਈ।
ਹੂੰ, ਮਤਲਬ ਖਾਣ ਪੀਣ ਨੂੰ ਖੁੱਲੀ ਆ
ਫੁੱਲ ਬਾਈ, ਜਿਹੜਾ ਕੋ ਪਹਿਲਾਂ ਖਵਾ ਕੇ ਵੇਖ ਲਓ ਯਾਰ।
ਹੂੰ, ਨਹੀਂ ਠੀਕ ਆ ਬਾਈ, ਵਾਕਈ ਚੰਗੀ ਆ ਵੀਰੇ, ਕੋਈ ਸ਼ੱਕ ਨਹੀਂ ਬਾਈ। ਦੋਵੇਂ ਝੋਟੀਆਂ ਤੇਰੀਆਂ ਰੇਟ 'ਚ ਵੀ ਠੀਕ ਲੱਗੀਆਂ ਮੈਨੂੰ, ਉਂਝ ਬਣਤਰ ਬਣ।
ਹਾਂਜੀ ਬਾਈ, ਆਪਾਂ ਰੇਟ ਬਾਹਲਾ ਕਾਹਤੋਂ ਕਰਨਾ ਬਈ, ਉਹਨਾਂ ਕਰੋ ਜਿੰਨਾ ਵੇਚਣੀਆਂ ਯਾਰ।
ਹਾਂ, ਕੀ ਫਾਇਦਾ ਯਾਰ ਬਾਈ, ਕੱਲ ਨੂੰ ਲੈਣੀਆਂ ਵੀ ਆ, ਕੱਲ ਨੂੰ ਲੈਣੀਆਂ ਵੀ।
ਹਾਂ ਮੈਂ ਭਗਾਈ। ਹਾਂਜੀ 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 ਹਾਂਜੀ।
ਵੀਰੇ ਇਹ ਨੰਬਰ ਨਹੀਂ ਕਰਾ ਦੇ ਆਪਣਾ
ਅਠਾਨਵੇਂ ਸੱਤ ਬਹੱਤਰ ਉਨਾਹਠ ਸੱਤ ਬਿਆਸੀ, ਅਠਾਨਵੇਂ ਸੱਤ ਬਹੱਤਰ ਉਨਾਹਠ ਸੱਤ ਬਿਆਸੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਮਿੱਤਰੋ ਬਾਈ ਦੇ ਨਾਲ ਗੱਲ। ਤੇ ਬਾਅਦ ਪਿੰਡ ਨਵਾਂ ਚੰਦ ਜ਼ਿਲ੍ਹਾ।